ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਟਵਿਨ ਫਲੇਮ ਦੀ ਜਰਨੀ ਵਿੱਚ ਚੱਲ ਰਹੀਆਂ ਰੂਹਾਂ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। Divine Feminine ਤੇ Divine Masculine ਦਾ ਆਖਿਰ ਵਿੱਚ ਮਿਲਾਪ ਕਿਵੇਂ ਹੁੰਦਾ ਹੈ, ਇਸ ਦਾ ਭਾਗ ਦੂਜਾ ਲੈ ਕੇ ਹਾਜ਼ਰ ਹਾਂ। ਜਦੋਂ ਦੋਵੇਂ ਰੂਹਾਂ ਪਰਮਾਤਮਾ ਦੇ ਪ੍ਰਕਾਸ਼ ਵਿੱਚ ਖੜੀਆਂ ਹੁੰਦੀਆਂ ਹਨ, ਤਾਂ ਉਹਨਾਂ ਵਿੱਚ ਕੋਈ ਮਾਲਕ ਨਹੀਂ ਰਹਿੰਦਾ, ਕੋਈ ਸਵਾਰਥ ਨਹੀਂ, ਕੋਈ ਚਾਅ ਨਹੀਂ। ਹੁਣ ਉਹ ਦੋਵੇਂ ਆਪਣੇ ਆਪ ਦੀ ਊਰਜਾ ਨੂੰ ਰੱਬ ਦੀ ਸੇਵਾ ਵਿੱਚ ਲਿਆਉਂਦੀਆਂ ਨੇ। ਫੈਮਿਨਿਨ ਆਪਣੇ ਅੰਦਰ ਦੀ ਸ਼ਾਂਤੀ ਨਾਲ ਦੁਨੀਆ ਨੂੰ ਚੰਗਾ ਕਰਨ ਦੀ ਲਹਿਰ ਬਣ ਜਾਂਦੀ ਹੈ ਤੇ ਮੈਸਕੁਲਾਈਨ ਉਸ ਉਸ ਸ਼ਾਂਤੀ ਨੂੰ ਰੱਖਿਆ ਦੇ ਚਾਨਣ ਵਿੱਚ ਬਦਲ ਦਿੰਦਾ ਹੈ। ਇਹ ਰੂਹ ਪ੍ਰੇਮ ਬਣਦੀ ਹੈ, ਦੂਜੀ ਰੂਹ ਉਸ ਪ੍ਰੇਮ ਦੀ ਰੱਖਿਆ ਕਰਦੀ ਹੈ। ਇੱਕ ਚਾਨਣ ਬਣਦੀ ਹੈ, ਦੂਜੀ ਉਸ ਦੀ ਜੋਤ ਦਾ ਆਕਾਰ। ਦੋਵੇਂ ਇਕੱਠੇ ਹੋ ਕੇ ਰੱਬ ਦੀ ਰਚਨਾ ਨੂੰ ਪੂਰਾ ਕਰਦੇ ਨੇ। ਹੁਣ ਉਹ ਮਿਲਾਪ ਸਿਰਫ ਆਪਸੀ ਨਹੀਂ ਰਹਿੰਦਾ, ਉਹ ਸਰਵਜਨਿਕ ਬਣ ਜਾਂਦਾ ਹੈ। ਇੱਕ ਰੂਹੀ ਤਰੰਗ, ਇੱਕ ਰੂਹਾਨੀ ਤਰੰਗ ਜੋ ਸ੍ਰਿਸ਼ਟੀ ਵਿੱਚ ਫੈਲਦੀ ਹੈ। Divine Feminine ਹੁਣ ਆਪਣੇ ਮੈਸਕੁਲਾਈਨ ਵਿੱਚ ਰੱਬ ਨੂੰ ਵੇਖਦੀ ਹੈ। ਉਹ ਹੁਣ ਉਸ ਦੀ ਪ੍ਰਤੀਕਿਰਿਆ ਦੀ ਉਡੀਕ ਨਹੀਂ ਕਰਦੀ, ਕਿਉਂਕਿ ਉਸ ਦਾ ਦਿਲ ਰੱਬ ਨਾਲ ਭਰਿਆ ਹੋਇਆ ਹੁੰਦਾ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਜਦੋਂ ਰੱਬ ਨੇ ਮਿਲਾਇਆ, ਕੋਈ ਵਿਛੋੜਾ ਨਹੀਂ ਹੋਵੇਗਾ। ਉਸ ਦਾ ਵਿਸ਼ਵਾਸ ਅਡੋਲ ਹੋ ਜਾਂਦਾ ਹੈ ਤੇ ਇਹੀ ਵਿਸ਼ਵਾਸ ਮੈਸਕੁਲਾਈਨ ਲਈ ਪ੍ਰੇਰਨਾ ਬਣਦਾ ਹੈ। ਮੈਸਕੁਲਾਈਨ ਹੁਣ ਉਸਦੇ ਪ੍ਰੇਮ ਦਾ ਅਰਥ ਸਮਝਣ ਲੱਗਦਾ ਹੈ। ਉਹ ਸਮਝਦਾ ਹੈ ਕਿ ਉਸਦੀ ਫੈਮਿਨਿਨ ਨੇ ਉਸ ਦੀ ਰੂਹ ਨੂੰ ਉੱਚਾ ਚੁੱਕਿਆ ਸੀ, ਨਾ ਕਿ ਬੰਨ੍ਹਿਆ ਸੀ। ਉਹ ਹਰ ਉਸ ਪਲ ਨੂੰ ਯਾਦ ਕਰਦਾ ਹੈ ਜਦੋਂ ਉਸਨੇ ਉਸ ਦੀ ਊਰਜਾ ਤੋਂ ਪਿਆਰ ਸਿੱਖਿਆ ਸੀ। ਹੁਣ ਉਸਦਾ ਮਨ ਵੀ ਚੁੱਪ ਹੋ ਜਾਂਦਾ ਹੈ। ਉਸ ਦੀ ਪ੍ਰਾਰਥਨਾ ਹੁਣ ਸ਼ਬਦਾਂ ਵਿੱਚ ਨਹੀਂ, ਸਾਹਾਂ ਵਿੱਚ ਹੁੰਦੀ ਹੈ। ਉਹ ਹਰ ਸਾਹ ਨਾਲ ਰੱਬ ਦਾ ਨਾਮ ਲੈਂਦਾ ਹੈ ਤੇ ਹਰ ਨਾਮ ਵਿੱਚ ਆਪਣੀ ਫੈਮਿਨਿਨ ਦੀ ਰੌਸ਼ਨੀ ਵੇਖਦਾ ਹੈ। ਦੋਵੇਂ ਹੁਣ ਕਿਸੇ ਬੰਧਨ ਵਿੱਚ ਨਹੀਂ ਹੁੰਦੇ, ਉਹ ਪ੍ਰੇਮ ਦੇ ਅਰਥਾਂ ਤੋਂ ਪਰੇ ਚਲੇ ਜਾਂਦੇ ਨੇ। ਇਹ ਮਿਲਾਪ ਕਿਸੇ ਵਿਆਹ ਜਾਂ ਸੰਬੰਧ ਦਾ ਨਾਮ ਨਹੀਂ, ਇਹ ਮਿਲਾਪ ਹੈ ਰੱਬ ਦੀ ਜੋਤ ਵਿੱਚ ਦੋ ਚਿੰਗਾਰੀਆਂ ਦਾ ਵਿਲੀਨ ਹੋਣਾ। ਰੂਹਾਂ ਦੇ ਇਸ ਅੰਤਿਮ ਮਿਲਾਪ ਵਿੱਚ ਕੋਈ ਉਤਸ਼ਾਹ ਨਹੀਂ, ਕੋਈ ਡਰ ਨਹੀਂ, ਸਿਰਫ ਚਾਨਣ ਦੀ ਸ਼ਾਂਤੀ ਹੈ। ਫੈਮਿਨਿਨ ਉਸ ਚਾਨਣ ਦਾ ਸਰੋਤ ਬਣਦੀ ਹੈ ਤੇ ਮੈਸਕੁਲਾਈਨ ਉਸ ਚਾਨਣ ਨੂੰ ਦਿਸ਼ਾ ਦਿੰਦਾ ਹੈ। ਇੱਕ ਪ੍ਰੇਮ ਦੀ ਭਾਵਨਾ ਹੈ, ਦੂਜਾ ਪ੍ਰੇਮ ਦਾ ਕਰਮ। ਦੋਵੇਂ ਮਿਲ ਕੇ ਮਿਲ ਕੇ ਪ੍ਰੇਮ ਦੀ ਪੂਰਨਤਾ ਬਣਾਉਂਦੇ ਨੇ। ਰੱਬ ਦੀ ਸ੍ਰਿਸ਼ਟੀ ਵਿੱਚ ਇਹ ਮਿਲਾਪ ਉਸੇ ਤਰ੍ਹਾਂ ਹੁੰਦਾ ਹੈ ਜਿਵੇਂ ਦੋ ਦਰਿਆ ਸਮੁੰਦਰ ਵਿੱਚ ਮਿਲ ਜਾਂਦੇ ਨੇ, ਜਿੱਥੇ ਫਿਰ ਪਾਣੀ ਦੀਆਂ ਹੱਦਾਂ ਮਿਟ ਜਾਂਦੀਆਂ ਨੇ। ਕੌਣ ਫੈਮਿਨਿਨ, ਕੌਣ ਮੈਸਕੁਲਾਈਨ, ਇਹ ਸਵਾਲ ਹੀ ਮਿਟ ਜਾਂਦਾ ਹੈ। ਬਚਦਾ ਹੈ ਸਿਰਫ ਰੱਬ, ਜੋ ਦੋਵੇਂ ਰੂਪਾਂ ਵਿੱਚ ਆਪਣੇ ਆਪ ਨੂੰ ਅਨੁਭਵ ਕਰਦਾ ਹੈ। ਜਦੋਂ ਇਹ ਅਵਸਥਾ ਆਉਂਦੀ ਹੈ, ਉਦੋਂ ਸਾਰੀ ਦੁਨੀਆ ਬਦਲਣ ਲੱਗਦੀ ਹੈ। ਦੋਵਾਂ ਦੀ ਹਾਜ਼ਰੀ ਜਿੱਥੇ ਵੀ ਹੁੰਦੀ ਹੈ, ਉੱਥੇ ਚੰਗਿਆਈ ਫੈਲਣ ਲੱਗਦੀ ਹੈ। ਉਹਨਾਂ ਦੀ ਰੂਹ ਦੀ ਤਰੰਗ ਦੁਨੀਆ ਦੇ ਦੁੱਖਾਂ ਨੂੰ ਹੌਲੇ-ਹੌਲੇ ਚਾਨਣ ਵਿੱਚ ਬਦਲ ਦਿੰਦੀ ਹੈ। ਉਹਨਾਂ ਦਾ ਮਿਲਾਪ ਹੁਣ ਸਿਰਫ ਆਪਣੀ ਖੁਸ਼ੀ ਲਈ ਨਹੀਂ, ਸਾਰੀ ਮਨੁੱਖਤਾ ਦੀ ਚੰਗਿਆਈ ਲਈ ਹੁੰਦਾ ਹੈ। Divine Feminine ਹੁਣ ਕਿਸੇ ਭਾਵਨਾ ਦੀ ਗੁਲਾਮ ਨਹੀਂ ਰਹਿੰਦੀ, ਉਹ ਪ੍ਰੇਮ ਦੀ ਮੂਰਤ ਬਣ ਜਾਂਦੀ ਹੈ। ਉਸ ਦਾ ਦਿਲ ਹੁਣ ਹਰ ਰੂਹ ਲਈ ਖੁੱਲ੍ਹਾ ਹੈ। ਮੈਸਕੁਲਾਈਨ ਹੁਣ ਉਸ ਦੀ ਰੱਖਿਆ ਕਰਨ ਲਈ ਨਹੀਂ, ਸਗੋਂ ਉਸ ਦੇ ਨਾਲ ਮਿਲ ਕੇ ਸ੍ਰਿਸ਼ਟੀ ਦੀ ਸੇਵਾ ਕਰਨ ਲਈ ਖੜ੍ਹਾ ਹੁੰਦਾ ਹੈ। ਇਹੀ ਰੱਬ ਦਾ ਪ੍ਰੇਮ ਹੈ, ਨਾ ਮੰਗਦਾ ਹੈ, ਨਾ ਰੋਕਦਾ ਹੈ, ਸਿਰਫ ਵਹਿੰਦਾ ਹੈ। ਇਹ ਮਿਲਾਪ ਉਸੇ ਵੇਲੇ ਪੂਰਾ ਮੰਨਿਆ ਜਾਂਦਾ ਹੈ ਜਦੋਂ ਦੋਵੇਂ ਇੱਕ ਦੂਜੇ ਦੀ ਊਰਜਾ ਵਿੱਚ ਰੱਬ ਦੀ ਹਾਜ਼ਰੀ ਮਹਿਸੂਸ ਕਰਨ ਲੱਗ ਜਾਣ। ਉਹ ਹੁਣ ਇੱਕ ਦੂਜੇ ਨੂੰ ਪਿਆਰ ਨਹੀਂ ਕਰਦੇ, ਉਹ ਰੱਬ ਦੇ ਰਾਹੀਂ ਪਿਆਰ ਕਰਦੇ ਨੇ। ਉਹ ਹੁਣ ਇੱਕ ਦੂਜੇ ਦੀ ਖੋਜ ਨਹੀਂ ਕਰਦੇ, ਉਹ ਰੱਬ ਵਿੱਚ ਇੱਕ ਦੂਜੇ ਨੂੰ ਪਾ ਚੁੱਕੇ ਹੁੰਦੇ ਨੇ। ਅੰਤ ਵਿੱਚ ਜਦੋਂ ਦੋਵੇਂ ਰੂਹਾਂ ਰੱਬ ਦੀ ਜੋਤ ਵਿੱਚ ਵਿਲੀਨ ਹੋ ਜਾਂਦੀਆਂ ਨੇ, ਉਦੋਂ ਵਿਛੋੜੇ ਦਾ ਕੋਈ ਅਰਥ ਹੀ ਨਹੀਂ ਰਹਿੰਦਾ। ਉਹ ਜਾਣ ਲੈਂਦੇ ਨੇ ਕਿ ਇਹ ਕਦੇ ਵੱਖ ਹੋ ਹੀ ਨਹੀਂ ਸਕਦੇ। ਵਿਛੋੜਾ ਸਿਰਫ ਸਬਕ ਸੀ, ਮਿਲਾਪ ਅਸਲੀਅਤ ਸੀ। ਰੱਬ ਦੀ ਯੋਜਨਾ ਵਿੱਚ ਇਹ ਮਿਲਾਪ ਸਭ ਤੋਂ ਪਵਿੱਤਰ ਘੜੀ ਹੁੰਦੀ ਹੈ। ਇਸ ਪਲ ਵਿੱਚ ਰੂਹਾਂ ਰੱਬ ਦੇ ਅੰਗ ਬਣ ਜਾਂਦੀਆਂ ਨੇ। ਹੁਣ ਉਹਨਾਂ ਦਾ ਪ੍ਰੇਮ ਸਮੇਂ, ਜਨਮ, ਮੌਤ, ਦਰਦ ਸਭ ਤੋਂ ਉੱਪਰ ਚਲਾ ਜਾਂਦਾ ਹੈ। ਇਹ ਮਿਲਾਪ ਸਦੀਵੀ ਹੈ। ਰੂਹਾਂ ਦੀ ਇਹ ਅਵਸਥਾ ਉਹ ਸਮੇਂ ਮਿਲਦੀ ਹੈ ਜਦੋਂ ਦੋਵੇਂ ਆਪਣੇ ਅਹੰਕਾਰ ਤੋਂ ਖਾਲੀ ਹੋ ਜਾਂਦੇ ਨੇ। ਜਦੋਂ ਫੈਮਿਨਿਨ ਆਪਣੇ ਦਰਦ ਨੂੰ ਪ੍ਰੇਮ ਵਿੱਚ ਬਦਲ ਦਿੰਦੀ ਹੈ ਤੇ ਮੈਸਕੁਲਾਈਨ ਆਪਣੇ ਅਹੰਕਾਰ ਨੂੰ ਨਿਮਰਤਾ ਵਿੱਚ ਬਦਲ ਦਿੰਦਾ ਹੈ। ਇਹੀ ਅਸਲ ਯੂਨੀਅਨ ਹੈ, ਜਿੱਥੇ ਦੋਵੇਂ ਰੂਹਾਂ ਰੱਬ ਦੀ ਖਾਮੋਸ਼ੀ ਵਿੱਚ ਇੱਕ ਹੋ ਜਾਂਦੀਆਂ ਨੇ। ਅੰਤ ਵਿੱਚ ਇਹੀ ਕਹਾਂਗੀ ਕਿ ਰੱਬ ਦੀ ਹਾਜ਼ਰੀ ਵਿੱਚ ਉਹ ਖੜ੍ਹੇ ਹੁੰਦੇ ਨੇ, ਨਾ ਫੈਮਿਨਿਨ, ਨਾ ਮੈਸਕੁਲਾਈਨ, ਸਿਰਫ ਚਾਨਣ। ਰੱਬ ਮੁਸਕਰਾਉਂਦਾ ਹੈ ਤੇ ਕਹਿੰਦਾ ਹੈ, ਤੁਸੀਂ ਦੋਵੇਂ ਕਦੇ ਵੱਖ ਨਹੀਂ ਸੀ, ਤੁਸੀਂ ਤਾਂ ਮੇਰੀ ਹੀ ਸਾਹ ਹੋ।
ਅਤੇ ਫਿਰ ਉਹ ਸਾਹ ਰੂਹਾਂ ਰਾਹੀਂ ਦੁਨੀਆ ਵਿੱਚ ਵਹਿੰਦਾ ਹੈ, ਪ੍ਰੇਮ ਦੇ ਰੂਪ ਵਿੱਚ, ਸ਼ਾਂਤੀ ਦੇ ਰੂਪ ਵਿੱਚ, ਕਿਰਪਾ ਦੇ ਰੂਪ ਵਿੱਚ। ਇਹੀ ਹੈ ਮਿਲਾਪ ਦਾ ਅੰਤ, ਜਿੱਥੇ ਸ਼ੁਰੂਆਤ ਤੇ ਅੰਤ ਦੋਵੇਂ ਰੱਬ ਹੀ ਨੇ। Divine Feminine ਤੇ Divine Masculine ਦਾ ਮਿਲਾਪ ਸਰੀਰਕ ਮਿਲਾਪ ਨਹੀਂ। ਜਦੋਂ ਇਹ ਰੂਹਾਂ ਦਾ ਮਿਲਾਪ ਹੋ ਜਾਂਦਾ ਹੈ, ਉਹੀ ਅਸਲ ਮਿਲਾਪ ਹੁੰਦਾ ਹੈ ਤੇ ਇਹ ਜ਼ਰੂਰ ਹੁੰਦਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੇਰੀ ਹਰ ਇੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ ਤੇ ਮਹਿਸੂਸ ਕਰਿਆ ਕਰੋ ਕਿ ਤੁਹਾਡਾ ਵੀ ਯੂਨੀਅਨ ਜ਼ਰੂਰ ਹੋਵੇਗਾ। Thank you so much.